ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਵਿਆਕਰਣ ਦੇ ਪ੍ਰਸ਼ਨ ਉੱਤਰ। ਅੱਜ ਜਿਹੜੀ ਹੈ ਜੀ ਆਪਣੀ ਕਲਾਸ, ਉਹ ਹੈ ਜੀ ਵੀਹ ਨੰਬਰ ਕਲਾਸ। ਪਿਛਲੇ ਪੇਪਰਾਂ ਦੇ ਜਿਹੜੇ ਪ੍ਰਸ਼ਨ ਉੱਤਰ ਹੈ ਉਹ ਕਰ ਰਹੇ ਹਾਂ ਜੀ ਆਪਾਂ ਆਪਣੀਆਂ ਕਲਾਸਾਂ ਦੇ ਵਿੱਚ। ਤਾਂ ਸਵਾਗਤ ਹੈ ਜੀ ਕੀਤ ਜੀ, ਪ੍ਰੀਤ ਜੀ, ਹਰਪ੍ਰੀਤ, ਵਾਹਿਗੁਰੂ ਜੀ। ਸੋ ਸਵਾਗਤ ਹੈ ਜੀ ਸਭ ਦਾ। ਤੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ, ਜੇ ਸਭ ਕੁਝ ਠੀਕ ਹੈ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਕਲਾਸ ਨੂੰ। ਜੀ ਠੀਕ ਹੈ ਜੀ, ਤਾਂ ਫਿਰ ਆਪਾਂ ਚੱਲਦੇ ਹਾਂ ਆਪਣੇ ਅੱਜ ਦੇ ਪਹਿਲੇ ਪ੍ਰਸ਼ਨ ਵੱਲ। ਆਪਣਾ ਪਹਿਲਾ ਪ੍ਰਸ਼ਨ ਹੈ ਜੀ ਕਿ ਕਿਸ ਭਾਸ਼ਾ ਵਿਗਿਆਨੀ ਨੇ ਇਹ ਸਿਧਾਂਤ ਸਥਾਪਿਤ ਕੀਤਾ ਹੈ ਕਿ ਭਾਸ਼ਾ ਨੂੰ ਸਿੱਖਣ ਦੀ ਸਮਰੱਥਾ ਜਮਾਂਦਰੂ ਹੁੰਦੀ ਹੈ ਅਤੇ ਇਸ ਵਿੱਚ ਬੜੇ ਸੀਮਤ ਨੇਮਾਂ ਦੀ ਵਰਤੋਂ ਰਾਹੀਂ ਅਸੀਮਤ ਵਾਕਾਤਮਕ ਬਣਤਰਾਂ ਦੀ ਸਿਰਜਣਾ ਹੁੰਦੀ ਹੈ? Option A Bloomfield, B C F Hockett, B sorry C Noam Chomsky ਤੇ ਡੀ ਸੋਸਿਊਰ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਦੇ ਦਿਓ ਜੀ।
ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ, ਉਹ ਸਹੀ ਮੰਨਿਆ ਜਾਏਗਾ ਕਿ ਨੋਮ ਚਮਸਕੀ ਦਾ ਹੈ ਜੀ ਇਹ ਵਿਚਾਰ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਦੋ। ਰੂਪਾਂਤਰੀ ਨੇਮਾਂ ਦੁਆਰਾ ਕਿਸ ਤੱਤ ਦੀ ਮੂਲ ਪ੍ਰਕਿਰਤੀ ਸਪਸ਼ਟ ਹੋ ਜਾਂਦੀ ਹੈ? ਆਪਸ਼ਨ ਏ ਵਾਕ ਦੀ, ਬੀ ਸ਼ਬਦ ਦੀ, ਸੀ ਧੁਨੀ ਦੀ ਤੇ ਡੀ ਭਾਸ਼ਾ ਦੀ। ਸੋ ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਜੀ ਇਸ ਦਾ? ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ ਕਿ ਵਾਕ ਦੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤਿੰਨ। ਨਾਸਿਕਤਾ ਦੇ ਨਾਲ ਨਾਲ ਦੁੱਤ ਵਿਅੰਜਣਾ ਵਿਅੰਜਨ ਦਾ ਵੀ ਸੂਚਕ ਲਿਪੀ ਚਿੰਨ੍ਹ ਹੈ। ਆਪਸ਼ਨ ਏ ਟਿੱਪੀ, ਬਿੰਦੀ, ਸੀ ਅੱਧਕ ਤੇ ਡੀ ਸੁਰ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਦੇ ਦਿਓ ਜੀ ਕਿ ਨਾਸਿਕਤਾ ਦੇ ਨਾਲ ਦੁੱਤ ਲਿਪੀ ਦਾ ਜਿਹੜਾ ਚਿੰਨ੍ਹ ਹੈ ਉਹ ਕਿਹੜਾ ਹੈ, ਦੁੱਤ ਵਿਅੰਜਨਾਂ ਦਾ ਵੀ ਸੂਚਕ ਹੈ ਜੀ। ਸੋ ਪ੍ਰਸ਼ਨ ਨੰਬਰ ਤਿੰਨ ਦੇ ਲਈ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਏ, ਉਹ ਸਹੀ ਹਨ, ਟਿੱਪੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਚਾਰ। ਚਮਸਕੀ ਨੇ ਅਰਥ, ਪੱਧਰ ਤੇ ਸੰਬੰਧਾਂ ਨੂੰ ਏਜੰਟ ਅਤੇ ਥੀਮ ਆਦਿ ਦੇ ਰੂਪ ਵਿੱਚ ਕਿਸ ਥਿਊਰੀ ਰਾਹੀਂ ਗ੍ਰਹਿਣ ਕੀਤਾ ਹੈ? Option A iota theory, B alpha theory, C beta theory ਤੇ ਡੀ ਥੀਟਾ ਥਿਊਰੀ। ਹਾਂਜੀ, ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ। ਨਛੱਤਰ ਜੀ, ਸਤਿ ਸ਼੍ਰੀ ਅਕਾਲ। ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕੀਤਾ ਜਾਵੇ, ਕੀ ਉੱਤਰ ਆਏਗਾ ਜੀ ਇਸ ਦਾ? ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ, ਉਹ ਬਿਲਕੁਲ ਸਹੀ ਹਨ ਕਿ ਥੀਟਾ ਥਿਊਰੀ ਦੇ ਅਕੋਰਡਿੰਗਲੀ ਉਹਨਾਂ ਨੇ ਇਹ ਚੀਜ਼ਾਂ ਗ੍ਰਹਿਣ ਕੀਤੀਆਂ। ਅੱਗੇ ਜੀ ਪ੍ਰਸ਼ਨ ਨੰਬਰ ਪੰਜ। ਉਚਾਰ ਦੀ ਛੋਟੀ ਤੋਂ ਛੋਟੀ ਇਕਾਈ ਹੈ। ਆਪਸ਼ਨ ਏ ਰੂਪਗ੍ਰਾਮ, ਬੀ ਧੁਨੀ, ਸੀ ਧੁਨੀਗ੍ਰਾਮ ਤੇ ਡੀ ਸ਼ਬਦ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ ਕਿ ਉਚਾਰ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਸੀ, ਬਿਲਕੁਲ ਸਹੀ ਹਨ, ਧੁਨੀਗ੍ਰਾਮ। ਅੱਗੇ ਜੀ ਪ੍ਰਸ਼ਨ ਨੰਬਰ ਛੇ।
ਜਦੋਂ ਦੋ ਧੁਨੀਆਂ ਕਿਸੇ ਇੱਕੋ ਹੀ ਭਾਸ਼ਾਈ ਪ੍ਰਸੰਗ ਵਿੱਚ ਵਿਚਰ ਸਕਦੀਆਂ ਹੋਣ ਤੇ ਉਹਨਾਂ ਦਾ ਤਦਰੂਪੀ ਤਬਾਦਲਾ ਅਰਥ ਭੇਦਕ ਹੋਵੇ ਤਾਂ ਉਹ ਧੁਨੀਆਂ ਹੁੰਦੀਆਂ ਹਨ। ਆਪਸ਼ਨ ਏ ਸਹਿ, ਬੀ ਸਮਾਨ, ਸੀ ਨਖੇੜੂ ਤੇ ਡੀ ਪ੍ਰਤੀਬੋਧਕ। ਹਾਂਜੀ, ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ ਜੀ। ਕੀ ਕਹਿੰਦੇ ਹਨ ਜੀ ਉਹਨਾਂ ਧੁਨੀਆਂ ਨੂੰ? ਸੋ ਇੱਥੇ ਉੱਤਰ ਸੀ ਕਰਨ ਵਾਲੇ ਸਹੀ ਹਨ ਜੀ, ਕਿ ਨਖੇੜੂ ਕਿਹਾ ਜਾਂਦਾ ਹੈ ਜੀ ਉਹਨਾਂ ਨੂੰ। ਸੋ ਪ੍ਰਸ਼ਨ ਨੰਬਰ ਛੇ ਦੇ ਲਈ ਆਪਸ਼ਨ ਸੀ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ ਸੱਤ, ਘੋੜੇ ਨੇ ਪਾਣੀ ਪੀਤਾ ਉਪਰੋਕਤ ਵਾਕ ਵਿੱਚ ਨੇ ਦੀ ਧੁਨੀ ਪੱਧਰ ਤੇ ਇਕਾਈ ਹੈ। ਆਪਸ਼ਨ ਏ ਨਾ ਤੇ ਏ, ਬੀ ਨੰਨਾ ਆੜਾ ਤੇ ਏ, ਸੀ ਕੱਲਾ ਨੇ ਤੇ ਡੀ ਨੰਨਾ ਤੇ ਏ। ਹਾਂਜੀ, ਪ੍ਰਸ਼ਨ ਨੰਬਰ ਸੱਤ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ? ਹਾਂਜੀ, ਸੋ ਪ੍ਰਸ਼ਨ ਨੰਬਰ ਸੱਤ ਦੇ ਲਈ ਜੀ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਡੀ ਬਿਲਕੁਲ ਸਹੀ ਉੱਤਰ ਹੈ ਕਿ ਨੰਨਾ ਤੇ ਏ ਦੀ ਜਿਹੜੀ ਹੈ ਉਹ ਧੁਨੀ ਪੱਧਰ ਹੈ ਨੰਨੇ ਦੀ। ਅੱਗੇ ਜੀ ਪ੍ਰਸ਼ਨ ਨੰਬਰ ਅੱਠ, ਉਚਾਰਨ ਨਾਲ ਪੈਦਾ ਹੋਈਆਂ ਧੁਨੀ ਲਹਿਰਾਂ ਦੇ ਵਾਯੂ ਦੁਆਰਾ ਉਹਨਾਂ ਦਾ ਸੰਚਾਰ ਅਤੇ ਧੁਨੀਆਂ ਦੇ ਭੌਤਿਕ ਗੁਣ ਲੱਛਣ ਆਦਿ ਦਾ ਅਧਿਐਨ ਹੈ। ਆਪਸ਼ਨ ਏ ਸੰਚਾਰ ਧੁਨੀ ਵਿਗਿਆਨ, ਬੀ ਸ਼ਰਵਣੀ ਧੁਨੀ ਵਿਗਿਆਨ, ਸੀ ਉਚਾਰ ਧੁਨੀ ਵਿਗਿਆਨ ਤੇ ਡੀ ਸ਼ਰਵਣੀ ਅਤੇ ਸੰਚਾਰ ਧੁਨੀ ਵਿਗਿਆਨ। ਹਾਂਜੀ, ਪ੍ਰਸ਼ਨ ਨੰਬਰ ਅੱਠ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ? ਕਿਹੜਾ ਵਿਗਿਆਨ ਆਪਾਂ ਕਹਾਂਗੇ ਜੀ ਇਸ ਨੂੰ? ਸੋ ਇੱਥੇ ਉੱਤਰ ਏ ਕਰਨ ਵਾਲੇ ਸਹੀ ਹਨ ਜੀ ਕਿ ਸੰਚਾਰ ਧੁਨੀ ਵਿਗਿਆਨ ਕਹਿੰਦੇ ਆ ਉਸ ਨੂੰ। ਅੱਗੇ ਜੀ ਪ੍ਰਸ਼ਨ ਨੰਬਰ ਨੌ, ਹਾਕੇਟ, ਜੌਨ ਲਾਇਨਜ਼ ਤੇ ਆਰ ਐਚ ਰੋਬਿਨਸ ਭਾਸ਼ਾ ਵਿਗਿਆਨੀ ਨੇ ਸਵਰਾਂ ਦੀ ਵੰਡ ਵਿਧੀ ਦੇ ਆਧਾਰ ਸਵੀਕਾਰ ਕੀਤੇ ਹਨ। ਆਪਸ਼ਨ ਏ ਇੱਕ ਪਸਾਰੀ, ਬੀ ਦੋ ਪਸਾਰੀ, ਸੀ ਤਿੰਨ ਪਸਾਰੀ ਤੇ ਡੀ ਚਾਰ ਪਸਾਰੀ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ? ਜੀ ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆਇਆ ਹੈ ਜੀ ਉਹ ਸਹੀ ਹਨ, ਤਿੰਨ ਪਸਾਰੀ। ਅੱਗੇ ਜੀ ਪ੍ਰਸ਼ਨ ਨੰਬਰ ਦਸ, ਪੂਰਬੀ ਪੰਜਾਬੀ ਵਿੱਚ ਸਘੋਸ਼ ਮਹਾਪ੍ਰਾਣ ਧੁਨੀਆਂ ਅਲੋਪ ਹੋ ਗਈਆਂ ਹਨ ਤੇ ਇਹਨਾਂ ਦੀ ਥਾਂ ਲੈ ਲਈ ਹੈ। ਆਪਸ਼ਨ ਏ ਪਿੱਚ, ਬੀ ਤਾਣ, ਸੀ ਬਲ ਤੇ ਡੀ ਸੁਰ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ ਕਿ ਮਹਾਪ੍ਰਾਣ ਧੁਨੀਆਂ ਜਿਹੜੀਆਂ ਅਲੋਪ ਹੋ ਗਈਆਂ ਹੈ ਤੇ ਉਸ ਦੀ ਜਿਹੜੀ ਜਗ੍ਹਾ ਹੈ ਉਹ ਕਿਹੜੀਆਂ ਧੁਨੀਆਂ ਨੇ ਗ੍ਰਹਿਣ ਕੀਤੀ ਹੈ ਜਾਂ ਕਿਹੜੀਆਂ ਧੁਨੀਆਂ ਉਹਨਾਂ ਦੀ ਜਗ੍ਹਾ ਦੇ ਉੱਪਰ ਵਰਤੀਆਂ ਜਾਂਦੀਆਂ ਹਨ। ਸੋ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਸੁਰ ਨੇ ਲੈ ਲਈ ਹੈ ਉਹਨਾਂ ਦੀ ਜਿਹੜੀ ਜਗ੍ਹਾ। ਅੱਗੇ ਜੀ ਪ੍ਰਸ਼ਨ ਨੰਬਰ ਗਿਆਰਾਂ, ਪੰਜਾਬੀ ਭਾਸ਼ਾ ਨੂੰ ਬਾਕੀ ਭਾਸ਼ਾਵਾਂ ਨਾਲੋਂ ਨਿਖੇੜਨ ਵਾਲੀ ਭਾਸ਼ਾਈ ਨਿਸ਼ਾਨੀ ਹੈ। ਆਪਸ਼ਨ ਏ ਟਿੱਪੀ, ਬੀ ਬਿੰਦੀ, ਸੀ ਅੱਧਕ ਤੇ ਡੀ ਸੁਰ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕਰਿਓ ਜੀ ਕਿ ਕਿਹੜੀ ਹੈ ਜੀ ਉਹ, ਬਿੰਦੀ ਹੈ, ਟਿੱਪੀ ਹੈ ਜਾਂ ਫਿਰ ਅੱਧਕ ਹੈ ਜਾਂ ਫਿਰ ਐਂਡ ਤੇ ਆਉਂਦਾ ਹੈ ਜੀ ਸੁਰ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਬਿਲਕੁਲ ਸਹੀ ਹਨ ਕਿ ਸੁਰ ਹੈ ਜਿਹੜੀ ਉਹ ਭਾਸ਼ਾਵਾਂ ਨਾਲੋਂ ਨਿਖੇੜੇ ਨਿਖੇੜਨ ਵਾਲੀ ਭਾਸ਼ਾਈ ਨਿਸ਼ਾਨੀ ਹੈ। ਅੱਗੇ ਜੀ ਪ੍ਰਸ਼ਨ ਨੰਬਰ ਬਾਰਾਂ, ਤਿੰਨ ਵਿਅੰਜਨ ਗੁੱਛਿਆਂ ਵਿੱਚ ਪਹਿਲਾ ਹੁੰਦਾ ਹੈ। ਆਪਸ਼ਨ ਏ ਸਵਰ, ਬੀ ਡੱਕਵਾਂ, ਸੀ ਅੜਕਵਾਂ ਜਾਂ ਇਕਹਿਰਾ ਵਿਅੰਜਨ। ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰਿਓ ਜੀ ਕਿ ਜਿਹੜੇ ਤਿੰਨ ਵਿਅੰਜਨ ਗੁੱਛੇ ਹੁੰਦੇ ਹੈ ਤਾਂ ਉਹਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਵਿਅੰਜਨ ਹੁੰਦਾ ਹੈ ਉਹ ਹਮੇਸ਼ਾ ਕਿਹੜਾ ਆਉਂਦਾ ਹੈ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ, ਉਹ ਸਹੀ ਹਨ, ਅੜਕਵਾਂ ਹੁੰਦਾ ਹੈ ਜੀ ਉਹ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤੇਰਾਂ, ਸਹੀ ਕ੍ਰਮ ਦੱਸੋ। ਰੂਪਗ੍ਰਾਮ, ਵਾਕਾਂਸ਼, ਸ਼ਬਦ, ਉਪਵਾਕ ਜਾਂ ਫਿਰ ਵਾਕ। ਬੀ ਸ਼ਬਦ, ਵਾਕਾਂਸ਼, ਰੂਪਗ੍ਰਾਮ, ਉਪਵਾਕ, ਵਾਕ। ਸੀ ਹੈ ਜੀ ਸ਼ਬਦ, ਰੂਪਗ੍ਰਾਮ, ਵਾਕਾਂਸ਼, ਉਪਵਾਕ, ਵਾਕ ਤੇ ਡੀ ਰੂਪਗ੍ਰਾਮ, ਸ਼ਬਦ, ਵਾਕਾਂਸ਼ ਤੇ ਵਾਕ, ਉਪਵਾਕ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਦੇ ਦਿਓ ਜੀ ਕਿ ਇਹ ਜਿਹੜੇ ਹੈ ਉਹਨਾਂ ਦੀ ਸਹੀ ਤਰਤੀਬ ਕਿਹੜੀ ਬਣਦੀ ਹੈ, ਕਿਸ ਤਰ੍ਹਾਂ ਦੇ ਸੀਕੁਐਂਸ ਦੇ ਵਿੱਚ ਇਹ ਸਾਰੇ ਰੱਖੇ ਜਾਂਦੇ ਹਨ। ਸੋ ਇੱਥੇ ਉੱਤਰ ਡੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ ਕਿ ਪਹਿਲਾਂ ਰੂਪਗ੍ਰਾਮ ਆਉਂਦਾ, ਫਿਰ ਸ਼ਬਦ ਬਣਦਾ, ਫਿਰ ਵਾਕਾਂਸ਼ ਬਣਦਾ, ਫਿਰ ਉਪਵਾਕ ਤੇ ਫਿਰ ਵਾਕ। ਸੋ ਰੂਪਗ੍ਰਾਮ ਸਭ ਤੋਂ ਪਹਿਲਾਂ ਆਏਗਾ ਆਪਾਂ ਇਹ ਇਸ ਕ੍ਰਮ ਦੇ ਵਿੱਚ। ਅੱਗੇ ਜੀ ਪ੍ਰਸ਼ਨ ਨੰਬਰ ਚੌਦਾਂ, ਵਿਚਲੇ ਸਵਰ ਹਨ। ਕਿਹੜੇ ਹੈ ਜੀ? ਦੇਖੋ ਤੇ ਉੱਤਰ ਕਰ ਦਿਓ। ਚਾਰੇ ਆਪਸ਼ਨਾਂ ਦੇ ਵਿੱਚੋਂ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਰਹੇਗੀ? ਸੋ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕੀਤਾ ਜਾਵੇ ਜੀ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਵਿਚਲੇ ਸਵਰ ਕਿਹੜੇ ਹੁੰਦੇ ਹਨ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਈ ਤੇ ਊ ਛੋਟੇ ਸਵਰ ਹੈ ਜਿਹੜੇ, ਇਹ ਲਘੂ ਮਾਤਰਾਵਾਂ ਹੁੰਦੀਆਂ ਨੇ, ਇਹ ਵਿਚਲੇ ਸਵਰ ਹੁੰਦੇ ਹਨ। ਅੱਗੇ ਜੀ ਪ੍ਰਸ਼ਨ ਨੰਬਰ ਪੰਦਰਾਂ, ਫੱਫਾ, ਥੱਥਾ, ਢੱਡਾ, ਛੱਛਾ ਤੇ ਖੱਖਾ ਧੁਨੀਆਂ ਹਨ। ਆਪਸ਼ਨ ਏ ਸਘੋਸ਼ ਅਲਪ ਪ੍ਰਾਣ, ਬੀ ਅਘੋਸ਼ ਅਲਪ ਪ੍ਰਾਣ, ਸੀ ਅਘੋਸ਼ ਮਹਾਪ੍ਰਾਣ ਜਾਂ ਡੀ ਪਾਸੇਦਾਰ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ ਜੀ, ਇਹ ਧੁਨੀਆਂ ਕਿਹੜੀਆਂ ਹਨ? ਸਘੋਸ਼ ਹੈ ਜਾਂ ਅਘੋਸ਼ ਹੈ, ਅਲਪ ਪ੍ਰਾਣ ਹੈ ਜਾਂ ਫਿਰ ਮਹਾਪ੍ਰਾਣ? ਸੋ ਜਿਨ੍ਹਾਂ ਦੇ ਇੱਥੇ ਉੱਤਰ ਸੀ ਆਇਆ ਹੈ ਜੀ, ਬਿਲਕੁਲ ਸਹੀ ਹੈ, ਅਘੋਸ਼ ਮਹਾਪ੍ਰਾਣ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੋਲਾਂ, ਜਦੋਂ ਸਾਹ ਦੀ ਹਵਾ ਕਿਸੇ ਥਾਂ ਤੇ ਤੋਂ ਰੁਕਣ ਤੋਂ ਬਾਅਦ ਇੱਕਦਮ ਝਟਕੇ ਨਾਲ ਬਾਹਰ ਨਿਕਲਦੀ ਹੈ, ਜਿਵੇਂ ਧਮਾਕਾ ਹੁੰਦਾ ਹੈ, ਉਸ ਨੂੰ ਕਿਹਾ ਜਾਂਦਾ ਹੈ। ਆਪਸ਼ਨ ਏ ਸਫੋਟ ਧੁਨੀਆਂ, ਬੀ ਸਪਰਸ਼ੀ ਧੁਨੀਆਂ, ਸੀ ਸੰਘਰਸ਼ੀ ਧੁਨੀਆਂ ਤੇ ਡੀ ਪਾਰਸ਼ਵਿਕ ਧੁਨੀਆਂ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਕਰ ਦਿਓ ਜੀ, ਉਹਨਾਂ ਨੂੰ ਅਸੀਂ ਕਿਹੜੀਆਂ ਧੁਨੀਆਂ ਆਖਦੇ ਹਾਂ? ਕਿ ਰੁਕ ਕੇ ਤੇ ਇੱਕਦਮ ਜਿਹੜੀ ਆਵਾਜ਼ ਹੈ ਉਹ ਬਾਹਰ ਆਉਂਦੀ ਹੈ, ਜਿੱਦਾਂ ਧਮਾਕਾ ਹੁੰਦਾ ਹੈ, ਤਾਂ ਉਸ ਵਾਲੀਆਂ ਧੁਨੀਆਂ ਨੂੰ ਅਸੀਂ ਕੀ ਕਹਾਂਗੇ? ਸੋ ਇੱਥੇ ਜਿਨ੍ਹਾਂ ਦਾ ਉੱਤਰ ਏ ਆ ਰਿਹਾ ਜੀ, ਬਿਲਕੁਲ ਸਹੀ ਹੈ, ਸਫੋਟ ਧੁਨੀਆਂ ਕਹਿੰਦੇ ਹਨ ਉਹਨਾਂ ਨੂੰ। ਨੈਕਸਟ ਜੀ ਪ੍ਰਸ਼ਨ ਸਤਾਰਾਂ, ਪੰਜਾਬੀ ਦੀ ਲੱਲਾ ਧੁਨੀ ਹੈ। ਆਪਸ਼ਨ ਏ ਪਾਸੇਦਾਰ ਦੰਤੀ, ਟਿੱਪੀ ਆਉਣੀ ਸੀ ਜੀ ਇੱਥੇ, ਬੀ ਮਹਾਪ੍ਰਾਣ ਤੇ ਹੋਂਠੀ, ਸੀ ਨਾਦੀ ਅਲਪਪ੍ਰਾਣ ਦੰਤੀ, ਡੀ ਖਹਿਵੀਂ ਤੇ ਸੁਰਯੰਤਰੀ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਉੱਤਰ ਕਰਿਓ ਜੀ। ਇਹ ਸ਼ਬਦ ਜੀ ਦੰਤੀ ਤੇ ਹੋਂਠੀ ਲਿਖਿਆ ਹੋਇਆ, ਲਿਖਣ ਦੇ ਵਿੱਚ ਥੋੜੀ ਜੀ ਮਿਸਟੇਕ ਰਹਿ ਗਈ ਹੈ, ਸੋ ਇਸ ਚੀਜ਼ ਨੂੰ ਤੁਸੀਂ ਠੀਕ ਕਰ ਲੈਣਾ ਜੀ। ਸੋ ਜਿਨ੍ਹਾਂ ਨੇ ਉੱਤਰ ਇੱਥੇ ਦਿੱਤਾ ਹੈ ਜੀ ਏ, ਉਹ ਬਿਲਕੁਲ ਸਹੀ ਹਨ, ਪਾਸੇਦਾਰ ਅਤੇ ਦੰਤੀ ਹੈ। ਅੱਗੇ ਜੀ ਪ੍ਰਸ਼ਨ ਨੰਬਰ ਅਠਾਰਾਂ, ਭਾਸ਼ਾਵਾਂ ਦੀਆਂ ਵਿਸ਼ੇਸ਼ ਧੁਨੀਆਂ ਦਾ ਅਧਿਐਨ ਕਰਨ ਵਾਲਾ ਵਿਗਿਆਨ ਹੈ। ਆਪਸ਼ਨ ਏ ਧੁਨੀ ਵਿਉਂਤ, ਬੀ ਧੁਨੀ ਵਿਗਿਆਨ, ਸੀ ਸਮਾਨਿਆ ਧੁਨੀ ਵਿਗਿਆਨ ਤੇ ਡੀ ਫੋਨੈਟਿਕਸ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਕਰਿਓ ਜੀ। ਮਨਜੀਤ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੋ ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਪਸ਼ਨ ਦੀ ਚੋਣ ਕੀਤੀ ਜਾਵੇ। ਸੋ ਜਿਨ੍ਹਾਂ ਨੇ ਇੱਥੇ ਆਨਸਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ ਕਿ ਉਸ ਨੂੰ ਅਸੀਂ ਧੁਨੀ ਵਿਉਂਤ ਕਹਿੰਦੇ ਹਾਂ। ਭਾਸ਼ਾ ਦੀਆਂ ਵਿਸ਼ੇਸ਼ ਧੁਨੀਆਂ ਦਾ ਅਧਿਐਨ ਧੁਨੀ ਵਿਉਂਤ ਦੇ ਵਿੱਚ ਕੀਤਾ ਜਾਂਦਾ ਹੈ। ਅੱਗੇ ਜੀ ਪ੍ਰਸ਼ਨ ਨੰਬਰ ਉੱਨੀ। ਸੋ ਪ੍ਰਸ਼ਨ ਨੰਬਰ ਉੱਨੀ ਹੈ ਜੀ, ਹੇਠ ਲਿਖੀਆਂ ਵਿਅੰਜਨ ਧੁਨੀਆਂ ਵਿੱਚੋਂ ਕਿਹੜੀ ਧੁਨੀ ਦੰਤੀ ਨਹੀਂ ਹੈ? ਆਪਸ਼ਨ ਏ ਤੱਤਾ, ਬੀ ਦੱਦਾ, ਸੀ ਥੱਥਾ ਤੇ ਡੀ ਗੱਗਾ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਧੁਨੀ ਹੈ ਜਿਹੜੀ ਉਹ ਦੰਤੀ ਨਹੀਂ ਹੈ? ਸੋ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਹਨ ਜੀ ਉਹ, ਕਿ ਗੱਗਾ ਜਿਹੜੀ ਧੁਨੀ ਹੈ ਉਹ ਦੰਤੀ ਨਹੀਂ ਹੈ। ਅੱਗੇ ਜੀ ਪ੍ਰਸ਼ਨ ਨੰਬਰ ਵੀਹ, ਪ੍ਰਾਧੀਨ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਆਪਸ਼ਨ ਏ ਸਵਰ, ਬੀ ਵਿਅੰਜਨ, ਸੀ ਦੋਵੇਂ ਹੀ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰਿਓ ਜੀ, ਪ੍ਰਾਧੀਨ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਆਪਸ਼ਨ ਏ ਸਵਰ, ਬੀ ਵਿਅੰਜਨ, ਸੀ ਦੋਵੇਂ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ ਜੀ। ਸੋ ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ, ਪ੍ਰਾਧੀਨ ਧੁਨੀਆਂ ਵਿਅੰਜਨਾਂ ਨੂੰ ਕਿਹਾ ਜਾਂਦਾ ਹੈ। ਨਛੱਤਰ ਜੀ, ਤੁਸੀਂ ਜੇ ਆਪਣਾ YouTube ਵਾਲਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਨਾ, ਤਾਂ ਉਹਦੇ ਵਿੱਚ ਮੈਂ ਤੁਹਾਨੂੰ ਉਦਣ ਦਿਖਾਇਆ ਸੀਗਾ ਕਿ ਆਪਣੀਆਂ ਜਿਹੜੀਆਂ ਪੰਜਾਬੀ ਗ੍ਰਾਮਰ ਦੀ ਥਿਊਰੀ ਹੈ ਨਾ, ਉਹ ਵਿਆਕਰਣ ਦੀ ਥਿਊਰੀ ਅਲੱਗ ਪਈ ਹੈ। ਸੋ ਤੁਸੀਂ ਚੈਨਲ 'ਤੇ ਜਾਓਗੇ, ਸਰਚ ਕਰੋਗੇ, ਦੇਖੋਗੇ ਪਲੇਲਿਸਟ ਖੋਲ੍ਹ ਕੇ, ਤਾਂ ਤੁਹਾਨੂੰ ਵੀਡੀਓਜ਼ ਸ਼ੋਅ ਹੋ ਜਾਣਗੀਆਂ ਜੀ। ਆਪਾਂ ਪਬਲਿਕ ਹੀ ਰੱਖੀਆਂ, ਪ੍ਰਾਈਵੇਟ ਤਾਂ ਨਹੀਂ ਕੀਤੀਆਂ ਹੋਈਆਂ। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇੱਕੀ।
ਇੱਕੀ ਹੈ ਜੀ, ਪੰਜਾਬੀ ਵਿੱਚ ਪ੍ਰਾਣਤਾ ਦਾ ਪ੍ਰਭਾਵ ਕਿਹੜੀਆਂ ਧੁਨੀਆਂ ਤੇ ਪੈਂਦਾ ਹੈ? ਆਪਸ਼ਨ ਏ ਮੂੰਹ ਪੋਲ, ਬੀ ਨੱਕ ਪੋਲ, ਸੀ ਡੱਕਵੀਆਂ ਤੇ ਡੀ ਨਾਸਕੀ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ? ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਡੱਕਵੀਆਂ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ ਬਾਈ, ਅਖੰਡੀ ਧੁਨੀਆਂ ਹਨ। ਆਪਸ਼ਨ ਏ ਬਲ ਸਵਰ ਧੁਨੀਆਂ, ਬੀ ਨਾਸਿਕਤਾ ਵਿਅੰਜਨ ਧੁਨੀਆਂ, ਸੀ ਨਾਸਿਕਤਾ ਬਲ ਤੇ ਸੁਰ, ਡੀ ਸੁਰ ਬੋਲ ਯੰਤਰ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਆਉਂਦਾ ਜੀ ਇਸ ਦਾ ਕਿ ਅਖੰਡੀ ਧੁਨੀਆਂ ਕਿਹੜੀਆਂ ਹਨ? ਸੋ ਸੌਖਾ ਜਿਹਾ ਤੇ ਆਸਾਨ ਪ੍ਰਸ਼ਨ ਬਾਈ ਨੰਬਰ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਸੀ ਨਾਸਿਕਤਾ ਬਲ ਤੇ ਸੁਰ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ ਤੇਈ, ਨਾਦੀ ਅਲਪਪ੍ਰਾਣ ਧੁਨੀਆਂ ਦਾ ਸਹੀ ਜੁੱਟ ਹੈ। ਆਪਸ਼ਨ ਏ ਗੱਗਾ ਜੱਜਾ ਠੱਠਾ ਥੱਥਾ ਬੱਬਾ, ਬੀ ਹੈ ਜੀ ਗੱਗਾ ਡੱਡਾ ਬੱਬਾ ਥੱਥਾ ਛੱਛਾ, ਸੀ ਹੈ ਜੀ ਗੱਗਾ ਜੱਜਾ ਡੱਡਾ ਦੱਦਾ ਬੱਬਾ ਤੇ ਡੀ ਹੈ ਜੀ ਗੱਗਾ ਜੱਜਾ ਡੱਡਾ ਢੱਡਾ ਤੇ ਵਾਵਾ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ? ਅਲਪ ਪ੍ਰਾਣ, ਨਾਦੀ ਅਲਪ ਪ੍ਰਾਣ ਧੁਨੀਆਂ ਕਿਹੜੀਆਂ ਹਨ ਇਹਨਾਂ ਦੇ ਵਿੱਚੋਂ? ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਬਿਲਕੁਲ ਸਹੀ ਹੈ। ਗੱਗਾ ਜੱਜਾ ਡੱਡਾ ਦੱਦਾ ਤੇ ਬੱਬਾ, ਇਹਨਾਂ ਨੂੰ ਅਸੀਂ ਗਜੜ ਦੱਬ ਵੀ ਦੇ ਨਾਂ ਕਹਿ ਲਓ ਇਕੱਠਾ ਜੋੜ ਕੇ ਹਨਾ ਇੱਕ ਸ਼ਬਦ ਬਣਾ ਲੈਂਦੇ, ਉਹਦੇ ਨਾਲ ਵੀ ਜਿਹੜੀਆਂ ਯਾਦ ਰਹਿ ਜਾਂਦੀਆਂ ਨੇ। ਅੱਗੇ ਜੀ ਪ੍ਰਸ਼ਨ ਨੰਬਰ ਚੌਵੀ, ਪਿਛਲੇਰੇ ਅਤੇ ਵਿਚਕਾਰਲੇ ਸਵਰ ਉਚਾਰਨ ਵੇਲੇ ਬੁੱਲ੍ਹਾਂ ਦੀ ਸ਼ਕਲ ਹੁੰਦੀ ਹੈ। ਆਪਸ਼ਨ ਏ ਚੌਰਸ, ਬੀ ਗੋਲਾਈਦਾਰ, ਸੀ ਨੋਕਦਾਰ ਤੇ ਡੀ ਤਿਰਛੇ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਉੱਤਰ ਕਰ ਦਿਓ ਜੀ ਕਿ ਜਦੋਂ ਅਸੀਂ ਪਿਛਲੇ ਸਵਰ ਬੋਲਦੇ ਹਾਂ ਤਾਂ ਉਦੋਂ ਬੁੱਲ੍ਹਾਂ ਦੀ ਜਿਹੜੀ ਸ਼ੇਪ ਹੈ ਉਹ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ? ਚੌਰਸ ਹੁੰਦੀ ਹੈ, ਗੋਲਾਈਦਾਰ ਹੁੰਦੀ ਹੈ, ਨੋਕਦਾਰ ਜਾਂ ਫਿਰ ਤਿਰਛੀ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਜੀ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਉਹ ਬਿਲਕੁਲ ਸਹੀ ਹਨ, ਗੋਲਾਈਦਾਰ ਹੁੰਦੀ ਹੈ ਜੀ। ਅੱਗੇ ਪ੍ਰਸ਼ਨ ਨੰਬਰ ਪੱਚੀ, ਪੰਜਾਬੀ ਭਾਸ਼ਾ ਵਿੱਚ ਸੁਰਾਂ ਦੀ ਸੁਰਾਂ ਦੀ ਗਿਣਤੀ ਹੈ। ਆਪਸ਼ਨ ਏ ਤਿੰਨ, ਬੀ ਚਾਰ, ਸੀ ਪੰਜ ਤੇ ਡੀ ਇੱਕ। ਹਾਂਜੀ, ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰੋ ਜੀ, ਸੁਰਾਂ ਦੀ ਗਿਣਤੀ ਕਿੰਨੀ ਹੈ?
ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ, ਇਹ ਬਿਲਕੁਲ ਸਹੀ ਹੈ, ਤਿੰਨ ਸੁਰਾਂ ਹੁੰਦੀਆਂ ਨੇ। ਅੱਗੇ ਜੀ ਪ੍ਰਸ਼ਨ ਨੰਬਰ ਛੱਬੀ, ਪੰਜਾਬੀ ਭਾਸ਼ਾ ਦੀ ਕਿਹੜੀ ਧੁਨੀ ਅਰਧ ਸਵਰ ਹੈ? ਆਪਸ਼ਨ ਏ ਲੱਲਾ, ਬੀ ਆੜਾ, ਸੀ ਯਈਆ ਤੇ ਡੀ ਬਿੰਦੀ ਆਉਣਾ ਸੀ ਜੀ ਇੱਥੇ, ਜਾਂ ਰਾਰਾ ਆਉਣਾ ਸੀ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਦੇ ਦਿਓ ਜੀ। ਲਾਸਟ ਤੇ ਰਾਰਾ ਕਰ ਲਓ ਜੀ, ਡੀ ਆਪਸ਼ਨ ਹੈ ਜਿਹੜੀ ਉਹ ਰਾਰਾ ਜੀ। ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ, ਸੀ ਬਿਲਕੁਲ ਸਹੀ ਹੈ, ਯਈਆ ਜਿਹੜੀ ਉਹ ਆਪਣੀ ਪੰਜਾਬੀ ਦੀ ਅਰਧ ਸਵਰ ਧੁਨੀ ਹੈ। ਅੱਗੇ ਜੀ ਪ੍ਰਸ਼ਨ ਨੰਬਰ ਸਤਾਈ, ਪੰਜਾਬੀ ਵਿੱਚ ਸੁਰ ਉਚਾਰੀ ਜਾਂਦੀ ਹੈ। ਆਪਸ਼ਨ ਏ ਅਨਾਦੀ ਅਲਪ ਪ੍ਰਾਣ ਧੁਨੀਆਂ ਦੀ ਥਾਂ, ਬੀ ਨਾਦੀ ਸਘੋਸ਼ ਮਹਾਪ੍ਰਾਣ ਧੁਨੀਆਂ ਦੀ ਥਾਂ, ਸੀ ਹੈ ਜੀ ਨਾਦੀ ਅਲਪ ਪ੍ਰਾਣ ਧੁਨੀਆਂ ਦੀ ਥਾਂ ਤੇ ਡੀ ਅਨਾਦੀ ਮਹਾਪ੍ਰਾਣ ਧੁਨੀਆਂ ਦੀ ਥਾਂ। ਸੋ ਪ੍ਰਸ਼ਨ ਨੰਬਰ ਸਤਾਈ ਦੇ ਲਈ ਉੱਤਰ ਕਰ ਦਿਓ ਜੀ। ਕੀ ਆਪਸ਼ਨ ਆਏਗਾ ਜੀ ਕਿ ਪੰਜਾਬੀ ਦੇ ਵਿੱਚ ਜਿਹੜੀ ਸੁਰ ਹੈ ਉਹ ਕਿੱਥੇ ਉਚਾਰੀ ਜਾਂਦੀ ਹੈ? ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ, ਬੀ ਬਿਲਕੁਲ ਸਹੀ ਹੈ, ਬੀ ਉੱਤਰ ਸਹੀ ਹੈ, ਨਾਦੀ ਸਘੋਸ਼ ਮਹਾਪ੍ਰਾਣ ਧੁਨੀਆਂ ਦੀ ਥਾਂ ਤੇ ਸੁਰ ਉਚਾਰੀ ਜਾਂਦੀ ਹੈ। ਅੱਗੇ ਜੀ ਪ੍ਰਸ਼ਨ ਨੰਬਰ ਅਠਾਈ, ਭਾਸ਼ਾ ਦੀ ਅਭਿਵਿਅਕਤੀ ਪੱਖ ਦੀ ਨਿੱਕੀ ਤੋਂ ਨਿੱਕੀ ਸਾਰਥਕ ਵਿਆਕਰਨ ਇਕਾਈ ਹੈ। ਆਪਸ਼ਨ ਏ ਸ਼ਬਦ, ਬੀ ਰੂਪਗ੍ਰਾਮ, ਸੀ ਵਾਕੰਸ਼ ਤੇ ਡੀ ਵਰਨ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਦੇ ਦਿਓ ਜੀ। ਕੀ ਬਣੇਗਾ ਜੀ ਇਸ ਦਾ ਉੱਤਰ? ਪ੍ਰਸ਼ਨ ਨੰਬਰ ਅਠਾਈ ਦਾ ਸਹੀ ਆਪਸ਼ਨ ਕਿਹੜੀ ਹੈ? ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ ਹੈ, ਰੂਪਗ੍ਰਾਮ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਉਨੱਤੀ, ਪੰਜਾਬੀ ਦੇ ਸਰਕਵੇਂ ਵਿਅੰਜਨਾਂ ਦਾ ਸਹੀ ਜੁੱਟ ਕਿਹੜਾ ਹੈ? ਆਪਸ਼ਨ ਏ ਰਾਰਾ ਤੇ ਯਈਆ, ਬੀ ਯਈਆ ਵਾਵਾ, ਸੀ ਯਈਆ ਹਾਹਾ ਤੇ ਡੀ ਵਾਵਾ ਤੇ ਰਾਰਾ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਲਈ ਉੱਤਰ ਕਰ ਦਿਓ ਜੀ ਕਿ ਸਰਕਵੇਂ ਵਿਅੰਜਨ ਹੈ ਜਿਹੜੇ ਉਹਨਾਂ ਦਾ ਸਹੀ ਜੁੱਟ ਕਿਹੜਾ ਬਣਦਾ ਹੈ? ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ ਬਿਲਕੁਲ ਸਹੀ ਹਨ, ਯਈਆ ਤੇ ਵਾਵਾ ਸਰਕਵੇਂ ਵਿਅੰਜਨ ਹਨ। ਅੱਗੇ ਜੀ ਪ੍ਰਸ਼ਨ ਨੰਬਰ ਤੀਹ, ਆਧੁਨਿਕ ਵਿਆਕਰਣ ਹੈ? ਆਪਸ਼ਨ ਏ ਮਾਰਫੀਸ ਆਧਾਰਿਤ, ਬੀ ਸ਼ਬਦ ਆਧਾਰਿਤ, ਸੀ ਵਾਕ ਆਧਾਰਿਤ ਤੇ ਡੀ ਵਰਣ ਆਧਾਰਿਤ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਉੱਤਰ ਕਰ ਦਿਓ ਜੀ ਕਿ ਸਾਡੀ ਆਧੁਨਿਕ ਵਿਆਕਰਣ ਕੀ ਹੈ। ਇਹ ਹੈ ਜੀ ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ। ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹਨ, ਮਾਰਫੀਸ ਆਧਾਰਿਤ ਹੈ ਆਧੁਨਿਕ ਜਿਹੜੀ ਵਿਆਕਰਣ ਹੈ ਮਾਰਫੀ। ਹਾਂਜੀ, ਸੋ ਇਹ ਇਹ ਸੀ ਜੀ ਆਪਣੀ ਅੱਜ ਦੀ ਵਿਆਕਰਣ ਦੀ ਕਲਾਸ। ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜਿਹੜੇ ਪ੍ਰਸ਼ਨ ਹੈ ਉਹ ਆਪਾਂ ਵਧੀਆ ਲੈਵਲ ਦੇ ਕੀਤੇ ਹਨ। ਤੇ ਜੇ ਕਿਸੇ ਦਾ ਕੋਈ ਪ੍ਰਸ਼ਨ ਹੈ, ਸਵਾਲ ਹੈ ਜਾਂ ਫਿਰ ਕੋਈ ਸੁਝਾਅ ਹੈ ਤਾਂ ਉਹ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਜੀ ਵਿਸ਼ਰਾਮ ਤੇ ਮਿਲਾਂਗੇ ਵੀਹ ਕੁ ਮਿੰਟਾਂ ਬਾਅਦ ਅਗਲੀ ਕਲਾਸ ਦੇ ਵਿੱਚ। ਧੰਨਵਾਦ ਵਾਹਿਗੁਰੂ ਜੀ, ਮਨਜੀਤ ਜੀ, ਬਾਏ ਜੀ ਬਾਏ। ਅਗਲੀ ਮਾਸਟਰ ਕੈਡਰ ਦੀ ਕਲਾਸ ਲਗਾਵਾਂਗੇ ਜੀ ਪੰਦਰਾਂ ਵੀਹ ਮਿੰਟਾਂ ਤੱਕ, ਜਿਹਦੇ ਵਿੱਚ ਆਪਾਂ ਅੱਜ ਨਾਨਕ ਸਿੰਘ ਨਾਵਲਕਾਰ ਕੀਤਾ ਸੀ ਜੀ। ਕੱਲ੍ਹ ਉਹਦੀ ਥਿਊਰੀ ਡਿਸਕਸ ਕੀਤੀ ਸੀ ਤੇ ਅੱਜ ਆਪਾਂ ਉਹਦੇ ਪ੍ਰਸ਼ਨ ਉੱਤਰ ਜਿਹੜੇ ਆ ਉਹ ਹੱਲ ਕਰਨੇ ਹਨ। ਸੋ ਸਾਰੇ ਜਣੇ ਟਾਈਮ ਤੇ ਜ਼ਰੂਰ ਜੁਆਇਨ ਕਰਨਾ। ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।